ਮੋਬਾਈਲ 'ਚ ਹੀ ਵੜੇ ਰਹੋ। ਤੁਸੀਂ ਕਿਹਾ ਸੀ ਨਾ ਮੋਲ ਲੈ ਕੇ ਜਾਵਾਂਗਾ, ਪਰਸ ਦਿਲਾਵਾਂਗਾ।
ਲੈ, ਇਹ ਕਿਹੜੀ ਗੱਲ ਕਰਤੀ ਤੂੰ? ਤੈਨੂੰ ਤਾਂ ਮੈਂ ਪਰਸ ਦੇ ਨਾਲ ਸੂਟ ਵੀ ਮੈਚ ਕਰਕੇ ਲਿਆ ਕੇ ਦਊਂ। ਫੋਨ 'ਚ ਤਾਂ ਮੈਂ ਹੁਣੇ ਵੜਿਆ ਆ। ਚੱਲ ਕੋਈ ਨਹੀਂ, ਤੈਨੂੰ ਲੈ ਜਾਣਾ ਤੇ ਨਾਲੇ ਆਪਾਂ ਏਦਾਂ ਕਰਾਂਗੇ, ਬਾਹਰੋਂ ਡਿਨਰ ਕਰ ਲਾਂਗੇ ਘਰੇ।
ਲਾਰੇ ਬਾਜ, ਸਵੇਰੇ ਕੁਝ ਤੇ ਸ਼ਾਮੀ ਕੁਝ।
ਅੱਛਾ ਜੀ, ਮੇਰੀ ਗੱਲ ਸੁਣੋ, ਮੈਂ ਸਰਟੀਫਿਕੇਟ ਭੇਜਤੇ ਸੀ। ਲੋ ਹੁਣ ਤਾਂ ਮੁੰਡਾ ਵੀ ਸਿਆਣਾ ਹੋ ਗਿਆ ਨਾ ਸੁੱਖ ਨਾਲ। ਹਾਂ, ਵਧੀਆ ਜੇ, ਸਕੂਲ ਦੇ ਵਿੱਚ ਮਿਲਦੀ ਪਈ ਹੈ। ਹਾਂਜੀ ਹਾਂਜੀ, ਪਤਾ ਕੀ ਹੈ, ਕੀ ਫਾਇਦਾ ਇੰਨੀਆਂ ਪੜ੍ਹਾਈਆਂ ਕੀਤੀਆਂ ਦਾ, ਤੁਸੀਂ ਆਪ ਹੀ ਸਿਆਣੇ ਹੋ। ਬਿਲਕੁਲ ਬਿਲਕੁਲ, ਪਹਿਲਾਂ ਤਾਂ ਮੈਂ ਉਦੋਂ ਹੀ ਸੋਚਿਆ ਸੀ, ਹੁਣ ਤੇ ਚਲੋ ਮੁੰਡਾ ਸਿਆਣਾ ਹੋ ਗਿਆ, ਹੁਣ ਤੇ ਕੋਈ ਗੱਲ ਨਹੀਂ, ਰੋਟੀ ਵੀ ਆਪੇ ਪਾ ਕੇ ਘਰ ਖਾ ਸਕਦਾ ਹੈਗਾ ਵਾ, ਨਾਲ ਮੰਮੀ ਹੈ ਆਪਣੀ, ਰੀਆ ਹੈਗੀ ਘਰ 'ਚ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ, ਮੈਂ ਨਾ ਮੰਮੀ ਨਾਲ ਗੱਲ ਕਰ ਲੈਣੀ ਆ। ਠੀਕ ਹੈ ਫਿਰ, ਚਲੋ ਠੀਕ ਹੈ ਜੀ।
ਅੰਜੂ, ਕਿਹਦੇ ਨਾਲ ਲੱਗੀ ਐ?
ਹਾਂਜੀ ਮੰਮੀ, ਇਹਨਾਂ ਨਾਲ ਕਰਦੀ ਵੀ ਸੀ ਗੱਲ।
ਅੱਛਾ, ਉਹਨੂੰ ਨਾ ਟਿਕਣ ਦੇਈਂ ਕਿਤੇ ਬਾਹਰ ਵੀ।
ਕਿਉਂ ਮੰਮੀ, ਮੈਂ ਇਹਨਾਂ ਨਾਲ ਫੋਨ ਤੇ ਗੱਲ ਨਹੀਂ ਕਰ ਸਕਦੀ? ਇਹ ਫ੍ਰੀ ਸੀ, ਇਹਨਾਂ ਦੀ ਰਿੰਗ ਆਈ, ਮੈਂ ਅੱਗੋਂ ਫਿਰ WhatsApp calling ਕਰ ਲਈ।
ਅੱਛਾ, ਵਿਹਲੀ ਬਹਿ ਕੇ ਬਸ ਲੰਮੀਆਂ ਸਟੋਰੀਆਂ ਪਾ ਲੈਂਦੀ ਐ।
ਨਹੀਂ ਨਹੀਂ ਮੰਮੀ, ਕੋਈ ਸਟੋਰੀਆਂ ਨਹੀਂ ਇਹੋ ਜਿਹੀਆਂ ਪਾਈਆਂ।
ਹਾਂ ਹਾਂ
ਸਿੱਧੀ ਜੀ ਗੱਲ ਦੱਸਾਂ, ਤੁਹਾਨੂੰ ਪਤਾ ਹੈ ਮੰਮੀ, ਵਿਆਹ ਤੋਂ ਪਹਿਲਾਂ ਜਦੋਂ ਤੁਹਾਨੂੰ ਕਿਹਾ ਸੀਗਾ ਥੋੜਾ ਟਾਈਮ ਪਾ ਦੋ ਵਿਆਹ 'ਚ, ਤੇ ਤੁਸੀਂ ਕਿਹਾ ਸੀ ਪੁੱਤ ਇੰਨਾ ਟਾਈਮ ਨਹੀਂ ਪੈਣਾ ਹੈਗਾ, ਨਹੀਂ ਤੇ ਅਸੀਂ ਤਾਂ ਮੁੰਡਾ ਕਿਤੇ ਹੋਰ ਵਿਆਹ ਦਾਂਗੇ, ਮੁੜ ਕੇ ਤੇਰੀ ਮੰਮੀ ਨਾਲ ਕੀਤਾ ਵਾਅਦਾ ਟੁੱਟਦਾ ਸਾਡਾ।
ਹਾਂ।
ਮੇਰੀ ਤਾਂ ਪੜ੍ਹਾਈ ਬੜੀ ਵਧੀਆ ਹੋਈ ਸੀ, ਮੈਨੂੰ ਤਾਂ ਜੌਬ ਕਰਨ ਦਾ ਬੜਾ ਸ਼ੌਂਕ ਹੈਗਾ ਸੀ। ਉਸ ਟਾਈਮ ਮੈਨੂੰ ਬੜੀ ਵਧੀਆ ਜੌਬ ਮਿਲਦੀ ਪਈ ਸੀ, ਹੱਥੋਂ ਹੀ ਨਿਕਲ ਗਈ।
ਅੱਛਾ
ਫਿਰ ਵਿਆਹ ਆ ਗਿਆ, ਫਿਰ ਤੁਸੀਂ ਕਹਿਣ ਲੱਗ ਪਏ ਹੋ ਬਾਲ ਬੱਚਾ ਕੋਈ ਹੋ ਜਾਏ ਨਾ ਤੇ ਬੰਦਾ ਫ੍ਰੀ ਹੋ ਜਾਂਦਾ ਹੈ। ਮੈਂ ਕਿਹਾ ਚਲੋ ਪਰਿਵਾਰ ਦੀ ਰਜਾਮੰਦੀ 'ਚ ਵੀ ਚੱਲਣਾ ਚਾਹੀਦਾ ਹੈ। ਮਹਾਰਾਜ ਨੇ ਸੁਣੀ, ਅੰਸ਼ ਆ ਗਿਆ ਸਾਡੇ ਘਰ। ਫਿਰ ਉਹ ਬਹੁਤ ਛੋਟਾ ਸੀ, ਉਹਨੂੰ ਮੈਂ ਕਿਸ ਤਰ੍ਹਾਂ ਛੱਡ ਕੇ ਕੰਮ ਤੇ ਜਾਂਦੀ? ਥੋੜਾ ਤੁਸੀਂ ਸਾਂਭਿਆ, ਥੋੜਾ ਮੈਂ ਸਾਂਭਿਆ, ਪਰਿਵਾਰ ਦਾ ਸਾਥ, ਮੰਮੀ ਆ ਜਾਂਦੇ ਸੀ, ਚਲੋ ਅੰਸ਼ ਪਲ ਭੁੱਲ ਗਿਆ। ਮੇਰੀ ਗੱਲ ਸੁਣੋ, ਇੰਨੀ ਵੱਡੀ ਖੁਸ਼ਖਬਰੀ ਹੈ, ਮੇਰੇ ਕੋਲ ਤਾਂ ਰਹਿਣ ਨਹੀਂ ਹੋ ਰਿਹਾ। ਤੁਹਾਨੂੰ ਪਤਾ ਹੈ ਮੈਨੂੰ ਜੌਬ ਮਿਲਦੀ ਵੀ ਸਕੂਲ ਦੇ ਵਿੱਚ ਟੀਚਰ ਦੀ।
ਅੱਛਾ, ਹੁਣ ਤੂੰ ਜੋਬ ਕਰਨੀ ਹੈ ਤੇ ਤੇਰਾ ਮੁੰਡਾ ਕਿੰਨੇ ਸਾਂਭਣਾ?
ਮੰਮੀ, ਕੀ ਹੋ ਗਿਆ ਤੁਹਾਨੂੰ? ਮੁੰਡਾ ਤੇ ਮੇਰਾ ਸਿਆਣਾ ਹੈ, ਦਸ ਬਾਰਾਂ ਸਾਲਾਂ ਦਾ ਮੁੰਡਾ ਹੈ, ਉਹਨੂੰ ਕਿੰਨੇ ਕੁੱਛੜ ਚੁੱਕਣਾ ਦੱਸੋ? ਜਾਂ ਹੋਵੇ ਨਾ ਗਲੀ ਗਲੀ ਤੁਰਿਆ ਫਿਰਦਾ ਹੈ, ਰਹਿੰਦਾ ਤੇ ਘਰ 'ਚ ਹੀ ਹੈ। ਸਕੂਲ ਗਿਆ, ਟਿਊਸ਼ਨ ਗਿਆ, ਛੇ ਵਜੇ ਘਰ ਆਂਦਾ ਹੈ। ਮੈਂ ਤੇ ਵੈਸੇ ਚਾਰ ਵਜੇ ਤੱਕ ਆ ਜਾਇਆ ਕਰਨਾ, ਟੈਨਸ਼ਨ ਕਾਹਦੀ ਕਿਸ ਗੱਲ ਦੀ?
ਤੈਨੂੰ ਪਤਾ ਕਿੰਨਾ ਕੁ ਸ਼ੈਤਾਨ ਆ, ਮੈਂ ਉਹਨੂੰ ਕਿੱਦਾਂ ਸਾਂਭਣਾ ਬੁੱਢੇ ਬਾਰੇ? ਮੇਰੇ ਕੋ ਨਹੀਂ ਇਹ ਧੰਦੇ ਹੁੰਦੇ, ਸਾਰੀ ਉਮਰ ਬਸ ਏਦਾਂ ਹੀ ਨਿਕਲ ਜਾਣੀ ਹੈ। ਕਦੀ ਤੁਹਾਡਾ ਕਰੋ, ਕਦੀ ਬੱਚਿਆਂ ਦਾ ਕਰੋ, ਮੇਰੇ ਕੋ ਨਹੀਂ ਇਹ ਕੰਮ ਹੋਣਾ। ਆਪਣਾ ਸੋਚ ਸਮਝ ਕੇ ਤੇ ਨੌਕਰੀਆਂ ਨੌਕਰੀਆਂ ਕਰੋ।
ਮੇਰੀ ਗੱਲ ਸੁਣੋ ਮੰਮੀ, ਜਦੋਂ ਮੇਰਾ ਵਿਆਹ ਹੋਇਆ ਸੀ ਉਸ ਤੋਂ ਪਹਿਲਾਂ ਤੁਸੀਂ ਕੀ ਗੱਲ ਕੀਤੀ ਸੀ? ਵਿਆਹ ਹੋਣ ਤੋਂ ਪਹਿਲਾਂ ਤੁਹਾਡੀ ਕੀ ਗੱਲ ਤੈਅ ਹੋਈ ਸੀ ਮੇਰੇ ਘਰਦਿਆਂ ਨਾਲ ਵੀ, ਭੈਣ ਜੀ ਤੁਸੀਂ ਰਿਸ਼ਤਾ ਦਿਓ, ਇੰਨਾ ਟਾਈਮ ਨਾ ਠਾਕੇ ਚ ਪਾਓ, ਮੁੜ ਕੇ ਨਾ ਰਿਸ਼ਤੇ ਖਰਾਬ ਹੁੰਦੇ ਨੇ। ਨੌਕਰੀ ਦੀ ਕਿਹੜੀ ਗੱਲ ਹੈ, ਕੁੜੀ ਸਾਡੇ ਘਰ ਆ ਕੇ ਕਰ ਲਵੇ।
ਮੈਂ ਬਾਲ ਬੱਚਿਆਂ 'ਚ ਰੁੱਝ ਗਈ, ਪਰਿਵਾਰ 'ਚ ਰੁੱਝ ਗਈ। ਅੱਜ ਸਾਰਾ ਕੁਝ ਸੈੱਟ ਹੈ, ਇਹ ਆਪਣਾ ਬਾਹਰ ਸੈੱਟ ਨੇ, ਛੋਟੇ ਦਾ ਵੀ ਵਿਆਹ ਹੋ ਗਿਆ, ਹੁਣ ਤਾਂ ਕੋਈ ਜ਼ਿੰਮੇਵਾਰੀ ਨਹੀਂ ਉਹੋ ਜਿਹੀ ਰਹਿ ਗਈ। ਅੰਸ਼ ਸਕੂਲ ਜਾਂਦਾ ਪਿਆ, ਨਾਲ ਤੁਹਾਡਾ ਵੀ ਘਰ ਦਿਲ ਲੱਗਾ ਰਹੇਗਾ। ਮੰਮੀ, ਉਹ ਘਰ ਹੋਏਗਾ, ਮੈਂ ਟਾਈਮ ਨਾਲ ਆ ਜਾਇਆ ਕਰਨਾ। ਕਿਉਂ ਏਦਾਂ ਕਰਨ ਦਿਓ ਮੰਮੀ?
ਨਹੀਂ, ਮੈਂ ਨਹੀਂ ਉਹਨੂੰ ਸਾਂਭ ਸਕਦੀ, ਸਿੱਧੀ ਗੱਲ। ਤੂੰ ਨੌਕਰੀਆਂ ਨੌਕਰੀਆਂ ਦਾ ਛੱਡ ਖਹਿੜਾ, ਜ਼ਬਾਨ ਦਿੱਤੀ, ਉਹ ਦਿੱਤਾ, ਕੋਈ ਜ਼ਬਾਨ ਜ਼ਬੂਨ ਨਹੀਂ ਮੈਂ ਦਿੱਤੀ ਵੀ ਤੈਨੂੰ ਨੌਕਰੀ ਕਰਾਉਣੀ ਹੈ। ਨਾ ਮੇਰੇ ਕੋਲ ਆ ਧੰਦੇ ਹੁਣ ਹੁੰਦੇ ਆ ਬੁੱਢੇ ਬਾਰੇ। ਛੱਡ, ਮੇਰੀ ਨਾ ਇੱਕ ਗੱਲ ਸੁਣ, ਤੈਨੂੰ ਜਿਹੜੀ ਨੌਕਰੀ ਦੀ ਅੱਗ ਲੱਗੀ ਹੈ ਨਾ, ਇਹ ਨੀ ਗੱਲ ਵਾਰਾ ਖਾਣੀ। ਨਾਲੇ ਤੂੰ ਮੇਰਾ ਨਾ ਸੋਚ, ਦਿਲ ਲੱਗਾ ਰਹੂ, ਦਿਲ ਲਾਉਣ ਵਾਲੇ ਬਥੇਰੇ। ਮੇਰਾ ਮੇਰਾ ਆਦਮੀ ਆ, ਆ ਛੋਟਾ ਮੁੰਡਾ ਵਾ, ਨੂੰਹ ਆ, ਤੇ ਦਿਲ ਦੁਲ ਦੀ ਨਾ ਸੋਚ, ਇਹ ਛੱਡ ਤੂੰ ਵੀ ਮੈਂ ਵਾਅਦੇ ਕੀਤੇ ਨੌਕਰੀਆਂ। ਘਰ ਦੀਆਂ ਨੌਕਰੀਆਂ ਤੁਹਾਡੇ ਕੋਲ ਹੁੰਦੀਆਂ ਨਹੀਂ ਤੇ ਬਾਹਰ ਤੁਹਾਡੇ ਫਿਰਨ ਦੇ ਬਹਾਨੇ ਲੱਭਦੀਆਂ।
ਮੰਮੀ, ਇਹ ਗੱਲ ਨਹੀਂ ਹੈਗੀ।
ਨੌਕਰੀਆਂ ਉਹ ਕਰਦੇ ਜਿਨ੍ਹਾਂ ਨੂੰ ਮਿਲੇ ਨਾ ਕੱਖ। ਤੈਨੂੰ ਸੋਹਣਾ ਘਰ ਮਿਲਿਆ, ਵਰ ਮਿਲਿਆ, ਰੋਟੀ ਪਾਣੀ ਮਿਲਦਾ ਵਾ, ਸੋਹਣਾ ਕੱਪੜਾ ਪਾਉਣ ਨੂੰ ਮਿਲਦਾ, ਨਹੀਂ ਮਿਲਦਾ ਦੱਸ?
ਮਿਲਦਾ ਹੈ।
ਫੇਰ ਫੇਰ ਤੂੰ ਕਿਹੜੀ ਨੌਕਰੀ ਵੱਲ ਤੁਰੀ ਫਿਰਦੀ ਐ?
ਤੁਹਾਨੂੰ ਮੈਂ ਕੀ ਕਹਿਣਾ ਮੰਮੀ, ਛੱਡੋ ਪਰੇ।
ਚੱਲ ਛੱਡੋ ਤੇ ਛੱਡੋ, ਜਾਓ। ਨੌਕਰੀ ਨੌਕਰੀ ਨੌਕਰੀਆਂ ਕਰਨੀਆਂ ਇਹਨਾਂ ਨੇ, ਘਰ ਦੇ ਧੰਦੇ ਨਾ ਹੁੰਦੇ ਨਹੀਂ ਤੇ ਨੌਕਰੀਆਂ ਕਰਦੀਆਂ ਫਿਰਦੀਆਂ।
ਭਾਬੀ, ਮੇਰੀ ਗੱਲ ਸੁਣੋ।
ਹਾਂ ਸੇਵਕ।
ਅੱਜ ਰਾਤ ਦੇ ਨਾ ਸਾਡੇ ਵਾਸਤੇ ਨਾ ਖਾਣਾ ਬਣਾਇਆ ਸੀ, ਬਾਹਰੋਂ ਖਾਣਾ।
ਚਲ ਕੋਈ ਨਹੀਂ, ਖਾ ਲਿਓ ਤੁਸੀਂ, ਬਾਹਰੋਂ ਰੋਟੀ ਖਾ ਲਿਓ।
ਤੁਹਾਡਾ ਮੂੰਹ ਕਿਉਂ ਉਤਰਿਆ?
ਕੋਈ ਗੱਲ ਨਹੀਂ, ਮੈਂ ਤੈਨੂੰ ਕੀ ਕਹਿਣਾ।
ਓਹੋ, ਕੀ ਹੋਇਆ ਦੱਸੋ ਤੇ ਸਹੀ।
ਸੇਵਕ, ਮੈਨੂੰ ਇੱਕ ਗੱਲ ਦਾ ਜਵਾਬ ਦੇਈ, ਮੈਂ ਕਦੀ ਆਪਣੀ ਜ਼ਿੰਮੇਵਾਰੀਆਂ ਤੋਂ ਭੱਜੀ ਆ?
ਨਹੀਂ।
ਕਦੀ ਮੈਂ ਇਹੋ ਜਿਹਾ ਮਾਹੌਲ ਘਰ ਦਾ ਬਣਾਇਆ ਹੋਵੇ ਕਿ ਕਦੀ ਮੈਂ ਕੋਈ ਸ਼ਿਕਾਇਤ ਵੀ ਕੀਤੀ ਹੋਵੇ?
ਲੈ ਦੱਸ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਨ ਦੇ? ਕੀ ਗੱਲ ਹੋਈ ਦੱਸੋ ਮੈਨੂੰ।
ਸੇਵਕ, ਤੇਰਾ ਵਿਆਹ ਨਹੀਂ ਸੀ ਆਇਆ, ਨਾਲ ਤੂੰ ਥੋੜਾ ਛੋਟਾ ਵੀ ਸੀ ਜਦੋਂ ਮੈਂ ਵਿਆਹੀ ਆਈ ਸੀ ਇਸ ਘਰ 'ਚ।
ਹਾਂ ਚੰਗ
ਤੈਨੂੰ ਸਾਂਭਿਆ, ਇਸ ਪਰਿਵਾਰ ਨੂੰ ਸਾਂਭਿਆ। ਹੁਣ ਤੇਰੇ ਭਾਜੀ ਬਾਹਰ ਚੱਲ ਗਏ ਤੇਰੇ ਸਿਰ ਤੇ ਕਿ ਚੱਲ ਤੂੰ ਘਰ ਸਾਂਭ ਸਕਦਾ ਮਗਰੋਂ।
ਹੂੰ
ਵੇਖ ਸੇਵਕ, ਮੈਂ ਬੜੀ ਚੰਗੀ ਪੜ੍ਹਾਈ ਕੀਤੀ ਹੋਈ ਹੈ। ਮੇਰੀ ਮਨ ਦੀ ਨਾ ਸ਼ੁਰੂ ਤੋਂ ਰੀਝ ਰਹੀ ਹੈ। ਪਹਿਲਾਂ ਮੈਂ ਬੱਚੇ ਟਿਊਸ਼ਨਾਂ ਪੜ੍ਹਾਉਂਦੀ ਸਾਂ, ਮੈਨੂੰ ਬੜਾ ਸ਼ੌਂਕ ਸੀ ਮੈਂ ਕਾਲਜ 'ਚ ਜਾਂ ਸਕੂਲ 'ਚ ਪੜ੍ਹਾਈ ਕਰਾਵਾਂ। ਮੇਰੀ ਬੜੀ ਵਧੀਆ ਨੌਕਰੀ ਲੱਗੀ ਹੈ ਸਕੂਲ ਦੇ ਵਿੱਚ। ਮੈਂ ਕਿਸੇ ਨਾਲ ਗੱਲ ਕੀਤੀ।
ਤੇ ਤੁਸੀਂ ਕਰੋ ਨੌਕਰੀ, ਤੁਸੀਂ ਕਿ ਵੇਖਣ ਦੇ ਫਿਰ।
ਤੇਰੇ ਭਾਜੀ ਮੰਨ ਗਏ, ਤੂੰ ਵੀ ਹਾਂ ਕਰਤੀ, ਪਰ ਮੰਮੀ ਮੰਮੀ ਨਹੀਂ ਮੰਨਣ ਦੇ। ਕਹਿੰਦੇ ਕੀ ਕਰਨਾ ਨੌਕਰੀ ਕਰਕੇ, ਤੈਨੂੰ ਰੋਟੀ ਨਹੀਂ ਮਿਲਦੀ, ਕੱਪੜਾ ਨਹੀਂ ਮਿਲਦਾ, ਛੱਤ ਨਹੀਂ ਤੇਰੀ ਰਹਿਣ ਨੂੰ, ਅੱਗ ਲੱਗੀ ਕਹਿੰਦੇ ਤੈਨੂੰ ਘੁੰਮਣ ਫਿਰਨ ਦੀ।
ਕਿਉਂ? ਤੁਸੀਂ ਮੈਨੂੰ ਇਹ ਗੱਲ ਦੱਸੋ, ਤੁਸੀਂ ਇੰਨੀ ਗੱਲ ਕਰਨੀ ਸੀ ਨਾ ਅੱਗੇ ਵੀ ਵਿਆਹ ਤੋਂ ਪਹਿਲਾਂ ਤੇ ਤੁਸੀਂ ਕਿਹਾ ਸੀ ਮੈਂ ਨੌਕਰੀ ਕਰਾਉਂਗੀ।
ਮੈਂ ਹਾਂ ਤੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਨਾ ਇਸੇ ਬਾਰੇ। ਇਹੀ ਤਾਂ ਗੱਲਾਂ ਹੈ, ਜਦ ਵਿਆਹ ਹੋ ਜਾਂਦਾ ਧੀ ਦਾ ਤੇ ਸਹੁਰੇ ਮੁੱਕਰ ਕਿਉਂ ਜਾਂਦੇ ਗੱਲਾਂ ਤੋਂ?
ਮੁੱਕਰਨ ਵਾਲੀ ਇਹ 'ਚ ਕਿਹੜੀ ਗੱਲ ਹੈ? ਕੋਈ ਨਹੀਂ, ਮੈਂ ਕਰਦਾ ਗੱਲ। ਨਾਲੇ ਮੇਰੀ ਗੱਲ ਸੁਣੋ, ਮੰਮੀ ਨੂੰ ਇਹ ਵੀ ਗੱਲ ਸਮਝਾਓ ਕਿ ਅੱਜ ਕੱਲ ਜ਼ਮਾਨਾ ਉਹ ਨਹੀਂ ਰਿਹਾ। ਅੱਜ ਕੱਲ ਤੇ ਚਾਰ ਜੀ ਘਰ ਦੇ ਕਮਾਉਣ ਨਾ ਤਾਂ ਵੀ ਪੈਸੇ ਥੁੜਦੇ ਆ।
ਹੈ ਤਾਂ ਗੱਲ ਸਹੀ ਹੈ, ਮੈਂ ਕਹਿੰਦੀ ਦੋ ਜੀ ਨਾ।
ਹੁਣ ਮੇਰੀ ਗੱਲ ਸੁਣੋ, ਹੁਣ ਰੀਆ ਕਹਿੰਦੀ ਮੈਂ ਨੌਕਰੀ ਕਰਨੀ ਹੈ, ਮੈਂ ਤੇ ਕਰਾਉਂਗਾ।
ਵਧੀਆ ਗੱਲ ਹੈ।
ਮੈਂ ਤਾਂ ਕਰਾਉਣੀ ਨੌਕਰੀ ਤੇ ਤੁਹਾਡੇ ਵਾਸਤੇ ਮੈਂ ਪਹਿਲਾਂ ਥੰਬ ਬਣ ਕੇ ਖਲੋਤਾ, ਨੌਕਰੀ ਕਰੋਗੇ ਤੇ ਕਰੋਗੇ ਤੁਸੀਂ।
ਬਹੁਤ ਵਧੀਆ ਗੱਲ ਹੈ ਸੇਵਕ।
ਬਾਕੀ ਮੈਂ ਮੰਮੀ ਨੂੰ ਆਪੇ ਵੇਖ ਲਿਆ ਜਿਹੜੀ ਗੱਲ ਮੈਂ ਕਹਿਣੀ, ਕੀ ਕਰਨਾ ਕੀ ਨਹੀਂ। ਛੱਡੋ ਅੱਜ ਦੇ ਡਿਨਰ ਨੂੰ, ਮੈਂ ਬਹਿ ਕੇ ਪਹਿਲਾਂ ਉਹ ਰੌਲਾ ਨਿਬੇੜਾ ਤੁਹਾਡਾ।
ਨਹੀਂ ਨਹੀਂ, ਰੀਆ ਦੇ ਨਾਲ ਨਾਰਾਜ਼ ਨਾ ਹੋ ਜਾਏਗਾ ਇਹ ਗੱਲ ਤੇ।
ਉਹ ਨਹੀਂ ਹੁੰਦੀ ਨਾਰਾਜ਼, ਕੋਈ ਨਹੀਂ ਤੁਸੀਂ।
ਅੱਛਾ
ਉਹਨੇ ਨਹੀਂ ਨੌਕਰੀ ਕਰਨੀ, ਡਰਾਵਾ ਹੀ ਇਹੋ ਜਿਹਾ ਪਾ ਦੇਣਾ ਮੈਂ ਵੀ ਜੇ ਨੌਕਰੀ ਕਰਨੀ ਤੇ ਇਹ ਕੁਝ ਕਰਨਾ ਪੈਣਾ ਹੀ।
ਚੱਲ ਠੀਕ ਹੈ,
ਕਰਦਾ ਗੱਲ ਮੈਂ ਮੰਮੀ ਨਾਲ, ਟੈਨਸ਼ਨ ਨਾ ਲਓ ਤੁਸੀਂ।
ਠੀਕ ਹੈ। ਸ਼ੁਕਰ ਹੈ ਮਹਾਰਾਜ ਦਾ ਕਿ ਮੇਰਾ ਦਿਓਰ ਤੇ ਚੰਗਾ ਹੈ, ਮੈਨੂੰ ਸਮਝ ਤਾਂ ਸਕਦਾ ਵੈ। ਮੈਂ ਨੌਕਰੀ ਕਰਾਂਗੀ, ਚਾਰ ਪੈਸੇ ਬਚਾਵਾਂਗੀ। ਅੰਸ਼ ਹੈ, ਸਾਨੂੰ ਮਹਾਰਾਜ ਨੇ ਅੱਗੋਂ ਵੀ ਸੁਣਨੀ ਹੈ। ਧੀ ਪੁੱਤ ਦੀ ਕੋਈ ਨਾ ਕੋਈ ਤਾਂ ਆਸ ਹੁੰਦੀ ਹੈ ਨਾ ਸਭ ਨੂੰ। ਮਹਾਰਾਜ ਉਹ ਕਮਾਉਂਦੇ ਨੇ, ਘਰ ਦਾ ਖਰਚਾ ਹੀ ਜਾਂਦੇ ਆ। ਅੰਸ਼ ਨੇ ਆਪਣਾ ਵੀ ਕੱਲ ਨੂੰ ਵੇਖਣਾ ਮੈਂ, ਸਾਨੂੰ ਵੀ ਤਾਂ ਬੁੱਢਾ ਬੁੱਢੀ ਨੂੰ ਕੁਝ ਚਾਹੀਦਾ ਨਾ ਕੱਲ ਨੂੰ। ਬੰਦਾ ਸੇਵਿੰਗ ਕਰੇਗਾ ਕਿਸ ਤਰ੍ਹਾਂ? ਰਲ ਮਿਲ ਕੇ ਹੀ ਹੁੰਦੀ ਹੈ। ਕਹਿੰਦੇ ਨੇ ਵਿਹਲਿਆਂ ਬਹਿ ਕੇ ਤੇ ਖੂਹ ਵੀ ਖਾਲੀ ਹੋ ਜਾਂਦੇ, ਤੇ ਇਕੱਲੇ ਦੇ ਬੰਦੇ ਦੇ ਸਿਰ ਤੇ ਕੀ ਕੀ ਬੋਝ ਪਾਣਾ ਹੈ। ਬਸ ਮੰਮੀ ਸਮਝ ਆਣ ਇੱਕ ਵਾਰੀ। ਪਰ ਇੱਕ ਗੱਲ ਮੇਰੇ ਕਦੀ ਪੱਲੇ ਨਹੀਂ ਪੈਂਦੀ, ਇਹ ਸਹੁਰੇ ਪਰਿਵਾਰ 'ਚ ਸੱਸਾਂ ਜਾਂ ਸਹੁਰੇ ਜਾਂ ਨਨਾਨਾ ਇਹ ਕਿਉਂ ਮੁਕਰ ਜਾਂਦੇ ਨੇ ਵਿਆਹ ਤੋਂ ਬਾਅਦ? ਕਿ ਅਸੀਂ ਵਿਆਹ ਤੋਂ ਪਹਿਲਾਂ ਧੀ ਨਾਲ ਜਾਂ ਧੀ ਵਾਲਿਆਂ ਨਾਲ ਵਾਅਦੇ ਕੀਤੇ ਹੁੰਦੇ ਨੇ ਕਿ ਬੇਟਾ ਜਦੋਂ ਵਿਆਹ ਕੇ ਆਏਂਗੀ ਨਾ, ਤੇਰੀ ਇਹ ਗੱਲ ਅਸੀਂ ਪੁਗਾਵਾਂਗੇ, ਪਰ ਬਾਅਦ ਵਿੱਚ ਮੱਥੇ ਤੇ ਅੱਖਾਂ ਰੱਖ ਕੇ ਚਾਰ ਗੱਲਾਂ ਕਰਦੇ ਨੇ। ਸ਼ੁਕਰ ਹੈ ਕੋਈ ਤਾਂ ਜੀ ਘਰ 'ਚ ਚੰਗਾ ਹੈ, ਜਿਹੜੀ ਸਮਝਦਾ ਗੱਲ ਨੂੰ। ਵੇਖਾਂ ਭਲਾ ਮੰਮੀ ਨਾਲ ਕੀ ਗੱਲ ਕਰਦਾ ਹੈ।
ਗਿਆ ਨੀ ਵਹੁਟੀ ਨੂੰ ਲੈ ਕੇ?
ਮੈਂ ਆਪ ਹੀ ਨਹੀਂ ਗਿਆ।
ਕਿਉਂ?
ਤੁਸੀਂ ਮੈਨੂੰ ਪਹਿਲਾਂ ਇਹ ਗੱਲ ਦੱਸੋ ਵੀ ਤੁਸੀਂ ਭਾਬੀ ਨੂੰ ਨੌਕਰੀ ਕਿਉਂ ਨਹੀਂ ਕਰਨ ਦੇਣ ਦੇ?
ਤੂੰ ਬੜੀਆਂ ਸਲਾਹਾਂ ਲੈਣਾ ਵਾ ਤੇ ਦੇਨਾ ਵਾ, ਵਿੱਚ ਭਾਬੀ ਭਾਬੀ ਕਰਦਾ ਰਹਿੰਦਾ ਵਾ।
ਸਲਾਹਾਂ ਦੀ ਗੱਲ ਨਹੀਂ, ਮੈਨੂੰ ਇਹ ਗੱਲ ਦੱਸੋ ਵੀ ਕਿਉਂ ਨਹੀਂ ਨੌਕਰੀ ਕਰਨ ਦੇਣ ਦੇ ਤੁਸੀਂ? ਹੋਰ ਗੱਲ ਨਹੀਂ ਮੈਂ ਕੋਈ ਪੁੱਛਣੀ।
ਅੱਛਾ, ਉਹਨੂੰ ਮੈਂ ਨੌਕਰੀ ਤੇ ਤੋਰਦਾ ਤੇ ਮੈਂ ਬੁੱਢੇ ਬਾਰੇ ਤੁਹਾਡੇ ਭਾਂਡੇ ਧੋਂਦੀ ਰਵਾਂ, ਹੈਨਾ? ਉਹਨੂੰ ਵੀ ਲਵਾਇਆ ਨੌਕਰੀ ਤੇ ਆਪਣੀ ਨੂੰ ਵੀ ਲਵਾ ਦੇ, ਸ਼ਰਮ ਕਰੋ ਕੋਈ।
ਆਪਣੀ ਨੂੰ ਤਾਂ ਮੈਂ ਨੌਕਰੀ ਲਵਾਉਣੀ ਲਵਾਉਣੀ। ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਤੁਸੀਂ ਵਿਆਹ ਤੋਂ ਪਹਿਲਾਂ ਕਿਉਂ ਕਿਹਾ ਵੀ ਤੁਸੀਂ ਨੌਕਰੀ ਕਰਾਉਂਗੀ ਮੈਂ,
ਅੱਛਾ, ਕਹਿ ਤਾਂ ਤੇ ਉਹ ਲਿਖਿਆ ਗਿਆ ਰਜਿਸਟਰ ਤੇ।
ਤੇ ਫਿਰ ਮੁੱਕਰੇ ਕਿਉਂ ਜੇ?
ਮੈਂ ਤੂੰ ਬੋਲਾ ਮੇਰਾ ਦਿਮਾਗ ਨਾ ਸੇਵਕ ਖਾ, ਤੇ ਤੂੰ ਜਾ ਭਾਂਡੇ ਭੁੰਡੇ ਤੂੰ ਧੋ ਲਿਆ ਕਰ ਤੇ ਨੌਕਰੀਆਂ ਕਰਾ ਲਾ ਦੋਵਾਂ ਕੋ।
ਭਾਂਡੇ ਧੋਣ ਦੀ ਲੋੜ ਹੀ ਨਹੀਂ ਪੈਣੀ, ਕੰਮ ਵਾਲੀ ਲੱਗ ਜਾਂਦੀ ਘਰੇ, ਸਾਰੀ ਸਹੂਲਤਾਂ ਹੈਗੀਆਂ ਅੱਜ ਕੱਲ ਘਰ ਦੇ ਵਿੱਚ।
ਅੱਛਾ, ਤੇ ਉਹਨਾਂ ਨੂੰ ਕੀ ਤੰਗੀ ਕੰਮ ਕਰਦੀਆਂ ਨੂੰ?
ਤੁਸੀਂ ਮੈਨੂੰ ਇਹ ਗੱਲ ਦੱਸੋ, ਘਰ ਦੇ ਵਿੱਚ ਜੇ ਚਾਰ ਜੀ ਕਮਾਉਣ ਡਿਆ ਤੇ ਇਹ ਚ ਕੋਈ ਘਾਟਾ?
ਨਹੀਂ, ਤੇ ਜਨਾਨੀਆਂ ਨੂੰ ਸੁੱਖ ਸਾਰੇ ਦਿੱਤੇ ਜਦੋਂ, ਤੇ ਫੇਰ ਉਹ ਐਵੇਂ ਤੁਰੀਆਂ ਫਿਰਨ ਜਦੋਂ।
ਵਾਧਾ ਹੀ ਆ, ਪੈਸੇ ਹੋਣਗੇ ਚਾਰ। ਮੈਨੂੰ ਇਹ ਚੀਜ਼ ਨਾਲ ਕੋਈ ਨਹੀਂ ਹੈਗਾ, ਮੈਨੂੰ ਇਹ ਚੀਜ਼ ਦੱਸੋ ਵੀ ਵਿਆਹ ਤੋਂ ਪਹਿਲਾਂ ਤੁਸੀਂ ਕਿਉਂ ਕਿਹਾ, ਵਿਆਹ ਤੋਂ ਬਾਅਦ ਮੁੱਕਰੇ ਕਿਉਂ ਜੇ ਤੁਸੀਂ? ਉਹ ਘੱਟ ਜੇ ਬਾਕੀ ਸਹੁਰਿਆਂ ਨਾਲੋਂ?
ਤੂੰ ਨਾ ਸੇਵਕ ਜ਼ਿਆਦਾ ਮੇਰਾ ਦਿਮਾਗ ਨਾ ਖਾ।
ਦਿਮਾਗ ਦੀ ਗੱਲ ਨਹੀਂ ਮੰਮੀ, ਤੁਸੀਂ ਬਾਕੀਆਂ ਨਾਲੋਂ ਘੱਟ ਜੇ? ਜੇ ਬਾਕੀ ਮੁੱਕਰਦੇ ਆ ਤਾਂ ਉਹਨਾਂ ਵਿੱਚ ਤੁਸੀਂ ਵੀ ਆ ਗਏ ਜੇ, ਤੁਸੀਂ ਵੀ ਮੁੱਕਰੇ ਜੇ।
ਇੱਕ ਗੱਲ ਦੱਸੋ, ਇਹੋ ਹੀ ਝੂਠ ਜੇ ਕੁੜੀ ਵਾਲੇ ਆਪਣੇ ਨਾਲ ਬੋਲਿਆ ਹੁੰਦਾ ਵੀ ਕੁੜੀ ਸਾਡੇ ਸਾਰੇ ਕੰਮ ਕਰ ਲੈਂਦੀ, ਇੱਥੇ ਆ ਕੇ ਕੋਈ ਕੰਮ ਨਾ ਕਰੇ ਤੇ ਫੇਰ ਫੇਰ ਤਾਂ ਤੁਸੀਂ ਰੌਲਾ ਪਾਉਣਾ ਸੀ ਤਾਂ ਕੁੜੀ ਨੇ ਉਹਨਾਂ ਕੀ ਪੇਕੇ ਵਾਲੇ ਝੂਠ ਮਾਰਿਆ, ਕੁੜੀ ਇੱਥੇ ਆ ਕੇ ਕੰਮ ਨਹੀਂ ਕਰਦੀ, ਉੱਥੇ ਤੇ ਉਹ ਕਹਿੰਦੇ ਕੰਮ ਕਰਦੀ। ਫਿਰ ਤੁਹਾਡੇ 'ਚ ਤੇ ਉਹਨਾਂ 'ਚ ਕੀ ਫਰਕ ਰਹਿ ਗਿਆ, ਮੈਨੂੰ ਇੱਕ ਗੱਲ ਦੱਸੋ। ਉਹ ਤੁਸੀਂ ਇੰਨਾ ਸ਼ੁਕਰ ਕਰੋ ਭਾਬੀ 'ਚ ਗੁਣ ਹੈਗੇ ਆ, ਪੜ੍ਹੀ ਲਿਖੀ ਆ, ਤੁਹਾਡੇ ਘਰੇ ਚਿੱਟੀ ਅਨਪੜ੍ਹ ਨਹੀਂ ਆਈ, ਤੁਹਾਡਾ ਘਰ ਸੰਭਾਲਣ ਦੀ ਆ।
ਤੂੰ
ਜੇ ਉਹ ਨੌਕਰੀ ਕਰ ਵੀ ਲਊਗੀ ਤਾਂ ਘਾਟਾ ਕਿਸੇ ਗੱਲ ਦਾ? ਮੈਨੂੰ ਇੱਕ ਗੱਲ ਦੱਸੋ, ਜੇ ਤੁਸੀਂ ਨੌਕਰੀ ਨਹੀਂ ਹੀ ਕਰਾਉਣੀ ਤਾਂ ਤੁਸੀਂ ਲਿਆਉਣੀ ਚਿੱਟੀ ਅਨਪੜ੍ਹੀ, ਜਿਹੜੀ ਤੁਹਾਡੇ ਘਰ ਦਾ ਕੰਮ ਹੀ ਕਰਦੀ ਰਹਿੰਦੀ, ਬਾਹਰ ਜਾਂਦੀ ਨਾ।
ਚੰਗਾ, ਤੂੰ ਨਾ ਮੈਨੂੰ ਜ਼ਿਆਦਾ ਸਲਾਹਾਂ ਨਾ ਦੇ, ਅਨਪੜ੍ਹ ਲਿਆਉਣੀ ਕਿ ਪੜ੍ਹੀ ਲਿਖੀ ਲਿਆਉਣੀ, ਮੈਂ ਤੈਨੂੰ ਇਹ ਨਹੀਂ ਪੁੱਛਿਆ। ਮੈਂ ਤੇ ਇਹੋ ਤੈਨੂੰ ਕਿਹਾ, ਮੈਂ ਅੱਜ ਵੀ ਕਹਿੰਨੀ ਆ, ਜਾਂ ਮੁੱਕਰੀ ਤੇ ਮੁੱਕਰੀ ਸੀ, ਮੈਂ ਨੌਕਰੀ ਨਹੀਂ ਕਰਾਉਣੀ, ਸਿੱਧੀ ਜਿਹੜੀ ਗੱਲ ਆ।
ਤੇ ਤੁਸੀਂ ਇਹਦਾ ਘੱਟ ਜੇ।
ਜਾ ਜਾ, ਤੂੰ ਮੂੰਹ ਸੰਭਾਲ ਕੇ ਰੱਖ ਆਪਣਾ।
ਆ ਮਾਤਾ ਵਾ, ਕਿਆ ਹੀ ਬਾਤਾਂ ਤੇਰੀਆਂ। ਤੈਨੂੰ ਤਾਂ ਚਾਹੀਦੀ ਕੋਈ ਘਰ ਦੇ ਵਿੱਚ ਚਿੱਟੀ ਅਨਪੜ੍ਹ, ਜਿਹੜੀ ਤੇਰੇ ਘਰ ਦਾ ਕੰਮ ਕਰਦੀ, ਨਾਲੇ ਤੇਰੇ ਘਰ ਦਾ ਮੂੰਹ ਮੱਥਾ ਇੱਧਰ ਦਾ ਉੱਧਰ ਕਰਦੀ। ਪਤਾ ਤੈਨੂੰ ਉਦੋਂ ਲੱਗਦਾ ਜਦੋਂ ਸਾਨੂੰ ਦੋਵਾਂ ਨੂੰ ਵੱਖ ਕਰਦੀ ਉਹ। ਅਰੇ ਪੜ੍ਹੀ ਲਿਖੀ ਆਈ ਹੈ।
ਸੇਵਕ, ਕਿਉਂ ਕੱਲਾ ਕਲਪੀ ਜਾਣਿਆ ਮੈਂ? ਛੱਡ ਪਰੇ, ਇਹ ਸਾਡੇ ਘਰ ਦੀ ਨਹੀਂ ਗੱਲ ਹੈਗੀ, ਇਹ ਸਾਰੇ ਪਾਸੇ ਇਹੀ ਹਾਲ ਹੈ।
ਸੋਰੇ ਹਾਲ ਤੇ ਇਹੋ ਹੀ ਆ, ਤੁਸੀਂ ਨੌਕਰੀ ਕਰਨੀ ਬਸ, ਤੁਸੀਂ ਘਰ ਵੱਲ ਵੇਖਣਾ ਹੀ ਨਾ, ਆਪਾਂ ਕੰਮ ਵਾਲੀਆਂ ਲਵਾ ਲੈਣੀਆਂ। ਜੇ ਬਹੁਤੀ ਮੰਮੀ ਦੀ ਸੁਣਨ ਲੱਗ ਪਏ ਫੇਰ ਆਪਣਾ ਬੇੜਾ ਤਰ ਗਿਆ।
ਨਹੀਂ ਸੇਵਕ, ਲੜਾਈ ਝਗੜੇ ਕਰਕੇ ਨਾ ਕਦੀ ਕਿਤੇ ਵੀ ਕੋਈ ਸੁੱਖ ਦਾ ਭਾਗ ਨਹੀਂ ਲੱਗਦਾ ਹੁੰਦਾ, ਉਹ ਕਲੇਸ਼ ਰਹਿ ਜਾਣਾ।
ਹੂੰ
ਨਾਲ ਵੱਡਿਆਂ ਨੂੰ ਨਾਰਾਜ਼ ਕੀਤਿਆਂ ਕਦੀ ਕੋਈ ਕੰਮ ਬਣਿਆ ਅੱਜ ਦਿਨ ਤੱਕ? ਕੀ ਮਤਲਬ ਹੁੰਦਾ? ਮੈਂ ਤੇ ਸਿਰਫ ਤਾਂ ਕਿਹਾ ਵੈ ਕਿ ਕੀ ਫਾਇਦਾ ਉਹ ਮਾਂ-ਬਾਪ ਦਾ ਜਿਨ੍ਹਾਂ ਨੇ ਇੰਨੀਆਂ ਡਿਗਰੀਆਂ ਦਵਾਈਆਂ ਆਪਣੀਆਂ ਧੀਆਂ ਨੂੰ, ਇੰਨਾ ਪੜ੍ਹਾ ਲਿਖਾ ਕੇ ਇੰਨੇ ਜੋਗਾ ਕੀਤਾ ਵੈ ਕਿ ਚਲੋ ਬੰਦੇ ਦੇ ਬਰਾਬਰ ਖਲੋ ਜਾਣ, ਜੇ ਘਰ ਸਾਂਭਣਗੇ ਤੇ ਬੰਦੇ ਦੇ ਨਾਲ ਵੀ ਉਹਨਾਂ ਦਾ ਹੱਥ ਵਸਲਾ ਕਰਦੇ ਹੀ ਆ ਥੋੜਾ।
ਮੇਰੀ ਗੱਲ ਸੁਣੋ, ਕੁੜੀ ਦੇ ਵੀ ਸੁਪਨੇ ਹੁੰਦੇ ਆ ਵੀ ਮੈਂ ਇੰਨੀ ਪੜ੍ਹਾਈ ਕੀਤੀ, ਮੈਂ ਕਿਤੇ ਨੌਕਰੀ ਕਰਾਂ। ਜੇ ਉਹਦੇ ਇਹ ਸੁਪਨੇ ਵੀ, ਫਿਰ ਤਾਂ ਉਹਨੇ ਪਲੱਸ ਟੂ ਕਰਕੇ ਉਹਨੂੰ ਪਤਾ ਤਾਂ ਹੈ ਲਾਉਣੀ ਆ ਤੇ ਮੈਂ ਰੋਟੀਆਂ ਹੀ ਚਾਰ, ਫੇਰ ਮੈਂ ਕਿਉਂ ਕਰਾਂ ਕੰਮ?
ਮੈਂ ਉਹੀ ਤੇ ਸੇਵਕ ਕਹਿਣ ਨਹੀਂ, ਇੰਨੀ ਪੜ੍ਹਾਈ ਕਰਕੇ ਮੈਂ ਘਰ ਦੇ ਭਾਂਡਿਆਂ ਜੋਗੀ ਰਹਿ ਗਈ ਬਸ।
ਹੂੰ
ਮੈਂ ਕੁਛ ਵੀ ਨਹੀਂ ਕਿਹਾ, ਸਕੂਲ ਦੀ ਟੀਚਰ ਲੱਗਣਾ, ਯਾਨੀ ਕਿ ਮੈਂ ਚਾਰ ਵਜੇ ਤੱਕ ਘਰ ਆਇਆ ਨਾ, ਅੰਸ਼ ਤੇ ਛੇ ਵਜੇ ਆਉਂਦਾ ਹੈ। ਸਿਰਫ ਇਹ ਵੈ ਕਿ ਚੱਲ ਕਿਸੇ ਵੇਲੇ ਬੰਦਾ ਛੁੱਟੀ ਬੱਚਾ ਕਰਦਾ ਤੇ ਧਿਆਨ ਦੇ ਲੈਣਾ, ਉਂਝ ਤੇ ਮੈਂ ਹੀ ਵੇਖਣਾ ਹੈਗਾ ਵੈ, ਪਰ ਮੰਮੀ ਨੂੰ ਕੰਮ ਹੀ ਨਹੀਂ ਮਨਜ਼ੂਰ। ਬਸ ਮੁੱਕਦੀ ਗੱਲ ਤੇ ਇਹ ਵੈ ਸੇਵਕ, ਇਹ ਸਹੁਰੇ ਆ ਨਾ ਜਿਹੜੇ, ਵਿਆਹ ਤੋਂ ਪਹਿਲਾਂ ਵਾਅਦੇ ਬੜੇ ਕਰਦੇ ਨੇ, ਅਸੀਂ ਤੁਹਾਡੀ ਧੀ ਲਈ ਨਾ ਇਹ ਕਰਾਂਗੇ, ਅਸੀਂ ਤੁਹਾਡੀ ਧੀ ਲਈ ਏਦਾਂ ਕਰਾਂਗੇ, ਪਰ ਉਹ ਗੱਲ ਕਦੀ ਨਹੀਂ ਪੁਗਾਉਂਦੇ। ਪਰ ਜੇ ਕਿਤੇ ਕੁੜੀ ਵਾਲੇ ਕਹਿ ਦੇਣ ਨਾ ਅਸੀਂ ਬਸ ਕੁੜੀ ਸੁਖੀ ਵੇਖਾਂਗੇ ਤੇ ਮੁੰਡੇ ਲਈ ਇਹ ਕਰਾਂਗੇ, ਤੇ ਉਸ ਗੱਲ ਨੂੰ ਖਿੱਚ ਕੇ ਬਹਿ ਜਾਣਗੇ ਕਿ ਤੁਸੀਂ ਕਿਹਾ ਸੀ ਆਪਣੇ ਜਵਾਈ ਲਈ, ਹੁਣ ਤੁਸੀਂ ਮੁੱਕਰਨ ਦੇ ਹੋ ਭੈਣ ਜੀ।
ਹੂੰ ਮੁੱਕਰਨ ਦੇ ਆ।
ਤੇ ਜਿਹੜੇ ਇਹ ਮੁੱਕਰਦੇ ਨੇ ਸਹੁਰੇ, ਇਹ ਕਿਹੜੇ ਲੇਖੇ ਜਾਣਗੇ?
ਇਹਨਾਂ ਦਾ ਤਾਂ ਕੋਈ ਨਾਂ ਹੀ ਨਹੀਂ ਹੁੰਦਾ।
ਮਹਾਰਾਜ ਪਤਾ ਨਹੀਂ ਕਿੱਥੇ ਸੋ ਗਿਆ ਸੀ ਜਦੋਂ ਧੀਆਂ ਦੇ ਕਰਮ ਲਿਖਦਾ ਸੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਚੱਲ ਸੇਵਕ, ਕੋਈ ਗੱਲ ਨਹੀਂ, ਜੇ ਏਦਾਂ ਹੀ ਹੈ ਤੇ ਏਦਾਂ ਹੀ ਸੀ। ਤੇਰੇ ਭਾਜੀ ਰਾਜੀ ਨੇ, ਤੂੰ ਰਾਜੀ ਨੇ, ਚੱਲ ਮੈਂ ਘਰ ਸਾਂਭ ਲਾਂਗੀ। ਮੇਰੇ ਸੁਪਨੇ ਟੁੱਟਦੇ ਉਹ ਟੁੱਟ ਜਾਣ, ਪਰ ਰੀਆ ਦੇ ਸੁਪਨੇ ਨਾ ਟੁੱਟਣ ਦੇਈਂ।
ਮੇਰੀ ਗੱਲ ਸੁਣੋ ਭਾਬੀ, ਜਿੱਥੇ ਚਾਰ ਜੀ ਮੰਨਣ ਡਿਆ, ਇੱਕ ਨਹੀਂ ਮੰਨਣ ਡਿਆ ਨਾ, ਕੋਈ ਗੱਲ ਹੀ ਨਹੀਂ, ਉਹਨਾਂ ਚਵਾਂ ਦੀ ਸੁਣੋ, ਇੱਕ ਦੀ ਨਾ ਸੁਣੋ ਤੁਸੀਂ।
ਪਰ ਨਹੀਂ ਸੇਵਕ, ਮੇਰੇ ਸੰਸਕਾਰ ਐ ਨਹੀਂ ਕਹਿੰਦੇ ਕਿ ਵੱਡਿਆਂ ਨੂੰ ਨਾਰਾਜ਼ ਕਰਕੇ ਤੇ ਤੁਸੀਂ ਕਿਸੇ ਵੀ ਕਾਮਯਾਬੀ ਦੀ ਪੌੜੀ ਚੜ ਜਾਓਗੇ।
ਵੱਡਿਆਂ ਦੀ ਨਾਰਾਜ਼ਗੀ ਜਿਹੜੀ ਆ ਨਾ, ਉਹ ਜਾਇਜ਼ ਹੋਣੀ ਚਾਹੀਦੀ, ਨਜਾਇਜ਼ ਨਹੀਂ ਹੋਣੀ ਚਾਹੀਦੀ।
ਚੱਲ ਕੋਈ ਗੱਲ ਨਹੀਂ, ਸਮੇਂ ਪੈਣ ਦੇ ਨਾ, ਆਪੇ ਉਹ ਸਮਝ ਆਣਗੇ, ਆਪੇ ਉਹ ਮੈਨੂੰ ਕਹਿ ਦੇਣਗੇ ਮੇਰੀ ਪੜ੍ਹਾਈ ਦੀ ਕਿਹੜੀ ਉਮਰ ਹੈ ਜਿਹੜੀ ਖਤਮ ਹੋ ਜਾਣੀ ਹੈ। ਠੀਕ ਹੈ, ਮੈਂ ਰੋਟੀ ਪਾਣੀ ਤਿਆਰ ਕਰਦੀ ਆ, ਜੇ ਤੇ ਜਾਣਾ ਜੇ ਤੇ ਟਾਈਮ ਨਾਲ ਜਾਓ, ਘੁੰਮ ਫੇਰ ਆਓ, ਨਹੀਂ ਤੇ ਫਿਰ ਮੈਂ ਸਬਜ਼ੀ ਵੱਧ ਬਣਾ ਲਾਂ।
ਮੈਂ ਹੁਣ ਮੂਡ ਨਹੀਂ ਹੈਗਾ, ਕੱਲ ਨੂੰ ਚੱਲ ਜਾਂਗੇ।
ਚੱਲ ਠੀਕ।
ਲਾਰੇ ਬਾਜ ਤੇ ਮੈਨੂੰ ਕਹਿੰਦੀ ਆ ਫਿਰ।
ਸੱਚ ਤੁਹਾਨੂੰ ਤੇ ਕਹਿਣਾ ਸੀ ਅਜੇ, ਸ਼ਮੀ ਮੈਡਮ ਤੁਸੀਂ ਵੀ ਆ ਜਾਓ। ਅੱਜ ਸ਼ਮੀ ਮੈਡਮ ਨਹੀਂ ਆਏ ਤੇ ਆ ਜਾਓ, ਤੁਸੀਂ ਵੀ ਆ ਜਾਓ। ਸ਼ਮੀ ਮੈਡਮ ਕਰਨਗੇ ਗੱਲ। ਹਾਂਜੀ ਮੈਡਮ।
ਸਟੋਰੀ ਤੁਸੀਂ ਬਣਾਈ, ਮੈਸੇਜ ਦੇ ਦਿਓ।
ਅਸੀਂ ਸਟੋਰੀ ਦਾ ਬੜਾ ਹੀ ਪਿਆਰਾ ਜਿਹਾ ਮੈਸੇਜ ਹੈ ਜੋ ਕਿ ਹਰ ਵਾਰੀ ਅਗਰ ਸਮਝਾਇਆ ਜਾਵੇ ਤੇ ਸਟੋਰੀ ਬਣਾਉਣ ਦਾ ਕੀ ਫਾਇਦਾ। ਇਸ ਸਟੋਰੀ ਨੂੰ ਵੇਖ ਕੇ ਨਾ ਮੈਸੇਜ ਤੁਸੀਂ ਆਪ ਹੀ ਸਾਰੀਆਂ ਧੀਆਂ ਭੈਣਾਂ ਸਮਝ ਗਈਆਂ ਜੇ, ਉਹ ਸੱਸਾਂ ਵੀ ਸਮਝ ਗਈਆਂ ਨੇ ਜਿਹੜੀਆਂ ਕਦੀ ਨੂੰਹਾਂ ਹੁੰਦੀਆਂ ਸਨ, ਜਿਨ੍ਹਾਂ ਦੇ ਸੁਪਨਿਆਂ ਤੇ ਪਾਣੀ ਪਾਇਆ ਗਿਆ ਵੈ। ਕਿਉਂ ਮੈਡਮ ਜੀ?
ਅੱਛਾ, ਇਹ ਸਟੋਰੀ ਤੋਂ ਪਹਿਲੇ ਪ੍ਰੋਮਿਸ ਕੀਤਾ ਗਿਆ ਕਿ ਨੌਕਰੀ ਤੈਨੂੰ ਕਰਵਾਵਾਂਗੇ, ਤੇ ਬਾਅਦ ਵਿੱਚ ਜਦੋਂ ਵਿਆਹ ਹੋ ਗਿਆ ਫਿਰ ਮੁੱਕਰ ਗਏ, ਹਨਾ, ਜੋ ਕਿ ਬਿਲਕੁਲ ਗਲਤ ਆ।
ਬਿਲਕੁਲ ਬਿਲਕੁਲ, ਹਾਂਜੀ
ਚਲੋ ਜੇ ਧੀਆਂ ਨੂੰ ਸੁਪਨੇ ਵਿਖਾਏ ਜਾਂਦੇ ਆ, ਤੁਸੀਂ ਉਸ ਵੇਲੇ ਵਾਅਦਾ ਕਰ ਲੈਂਦੇ ਹੋ ਕਿ ਹਾਂ ਅਸੀਂ ਤੁਹਾਨੂੰ ਵਿਆਹ ਕੇ ਖੜਨ ਲੱਗੇ ਆ, ਤੁਹਾਡੇ ਸਾਰੇ ਸੁਪਨੇ ਆਪਾਂ ਸਾਕਾਰ ਕਰਾਂਗੇ, ਫਿਰ ਮੁੱਕਰਨ ਵਾਲੀ ਗੱਲ ਤੇ ਝੂਠੀ ਹੈ ਨਾ। ਕਿਉਂ ਤੋੜਦੇ ਜੀ ਉਹਨਾਂ ਦੇ ਸੁਪਨੇ ਜਦ ਤੁਸੀਂ ਪੂਰੇ ਨਹੀਂ ਕਰ ਸਕਦੇ, ਤੇ ਫਿਰ ਝੂਠੇ ਵਾਅਦੇ ਕਾਹਤੋਂ ਕਰਦੇ ਜੀ?
ਬਿਲਕੁਲ ਬਿਲਕੁਲ।
ਤੇ ਸਾਡਾ ਨਿਊ ਮੈਂਬਰ ਇੱਕ ਆਇਆ ਹੈ ਤੇ ਉਹਨੇ ਅੱਜ ਪਹਿਲੇ ਦਿਨ ਸ਼ੂਟ ਕੀਤਾ ਹੈ, ਤੇ ਤੁਸੀਂ ਦੱਸਿਓ ਕਿ ਕਿਵੇਂ ਦੀ ਐਕਟਿੰਗ ਲੱਗੀ। ਹੌਲੀ ਹੌਲੀ ਆਪਾਂ ਸਿਖਾਵਾਂਗੇ, ਅਜੇ ਤੇ ਉਹਨੇ ਚਲੋ ਇੱਕ ਅੱਧਾ ਸੀਨ ਕੀਤਾ ਵਾ।
ਹਾਂਜੀ ਹਾਂਜੀ ਹਾਂਜੀ। ਨਵ ਸ਼ਮੀ ਦੇ ਵਿੱਚ ਇਹਨਾਂ ਨੇ ਅੱਜ ਸਟੋਰੀ ਬਣੀ ਸੀ ਨਵ ਸ਼ਮੀ ਦੀ, ਜਿਸ 'ਚ ਸੇਵਕ ਔਰ ਸਿਮਰਨ ਦੇ ਵਿਆਹ ਦੀ ਗੱਲ ਚੱਲਦੀ ਪਈ ਵਿੱਚੋਂ, ਤੇ ਉਹਦੇ ਵਿੱਚ ਇਹਨਾਂ ਨੇ ਰੋਲ ਕੀਤਾ ਵੈ।
ਹਾਂਜੀ, ਤੇ
ਤੇ ਸਿਮਰਤ ਸਾਡੇ ਕੋਲ ਦੋ ਹੋ ਗਈਆਂ, ਯਾਨੀ ਕਿ ਇਹਨਾਂ ਦਾ ਵੀ ਨਾਮ ਸਿਮਰਤ ਹੀ ਹੈ, ਬਸ ਅਸੀਂ ਸਟੋਰੀ ਦੇ ਵਿੱਚ ਇਹਨਾਂ ਦਾ ਨਾਮ ਅੱਜ ਤੋਂ ਬਾਅਦ ਰੀਆ ਸ਼ੋ ਕੀਤਾ ਗਿਆ ਹੈ, ਇਹਨਾਂ ਨੂੰ ਨਾਮਕਰਨ ਦਿੱਤਾ ਗਿਆ ਰੀਆ। ਤੇ ਦੱਸਣਾ ਲੜਕੀ ਦੀ ਐਕਟਿੰਗ ਕਿੱਦਾਂ ਦੀ ਰਹੀ ਹੈ, ਔਰ ਇਸ ਸਟੋਰੀ ਨੂੰ ਪਿਆਰ ਦੇਣਾ, ਸਮਝਣਾ, ਅੱਗੇ ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ।
ਐਕਟਿੰਗ ਨਾਲੇ ਐਕਟਿੰਗ ਚਲੋ ਅਸੀਂ ਵੈਸੇ ਪੁੱਛਣ ਦੇ ਤੁਹਾਨੂੰ ਕਿ ਕਿਵੇਂ ਦੀ ਕੁੜੀ ਲੱਗੀ ਆ, ਬਾਕੀ ਐਕਟਿੰਗ ਤੇ ਹਜੇ ਉਹਨੂੰ ਸਿਖਾਵਾਂਗੇ, ਹਨਾ।
ਸਿਖਾਣੀ ਪੈਣੀ ਹੈ।
ਕੋਈ ਵੀ ਬੰਦਾ ਜਦੋਂ ਸੀਨ ਕਰਨ ਆਉਂਦਾ ਜਾਂ ਕੰਮ ਕਰਨ ਆਉਂਦਾ, ਪਰਫੈਕਟ ਨਹੀਂ ਹੁੰਦਾ, ਉਹਨੂੰ ਸਿਖਾਇਆ ਜਾਂਦਾ ਹੈ।
ਬਿਲਕੁਲ ਬਿਲਕੁਲ
ਉਸੇ ਤਰ੍ਹਾਂ ਆਪਾਂ ਸਿਮਰਤ ਨੂੰ ਵੀ ਆਪਾਂ ਸਿਖਾਇਆ ਸੀ, ਜਦ ਸਿਮਰਤ ਸਾਡੇ ਕੋਲ ਫਸਟ ਟਾਈਮ ਆਈ ਸੀ ਤੇ ਉਦੋਂ ਉਹਨੂੰ ਵੀ ਨਹੀਂ ਕੁਝ ਪਤਾ ਲੱਗਦਾ, ਹੌਲੀ ਹੌਲੀ ਉਹ ਵੀ ਹੁਣ ਬਹੁਤ ਵਧੀਆ ਸਿੱਖ ਗਈ ਆ, ਤੇ ਇਦਾਂ ਹੀ ਇਹਨੂੰ ਵੀ ਸਿਖਾਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ। ਅੱਜ ਤੁਹਾਡੇ ਦਿਲਾਂ 'ਤੇ ਉਹ ਰਾਜ ਕਰਦੀ ਪਈ ਹੈ, ਇੱਕ ਦਿਨ ਇਹ ਵੀ ਕਰੇਗੀ।
ਹਾਂਜੀ ਹਾਂਜੀ, ਤੇ ਚਲੋ ਪਿਆਰ ਦਿਓ, ਆਸ ਆ ਮੈਨੂੰ ਕਿ ਤੁਸੀਂ ਮੈਂਬਰਾਂ ਨੂੰ ਸਾਰਿਆਂ ਨੂੰ ਬਹੁਤ ਪਿਆਰ ਦਿੰਦੇ ਜੇ ਤੇ ਲੜਕੀ ਨੂੰ ਵੀ ਪਿਆਰ ਦਿਓ ਜੋ ਕਿ ਸਾਡੇ ਨਾਲ ਜੁੜੀ ਰਵੇ।
ਦੂਸਰੀ ਗੱਲ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਔਰ ਨਾਲ ਛੋਟੀ ਜੀ
ਬੈਲ ਆ, ਉਹਨੂੰ ਐ ਕਰਕੇ ਟੈਨ
ਟਨ ਕਰ ਦਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਤਾਂ ਵਾਸੀਆਂ ਹੀ ਜਾਣ।
ਸਤਿ ਸ੍ਰੀ ਅਕਾਲ ਜੀ।
ਕਰੋ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।